ਉਹ ਆ ਗਈ, ਉਹ ਵੇਖ ਲੈ ਆਰਮੀ ਵਾਲੇ।
ਲਓ ਜੀ, ਆ ਬੱਲੇ ਬੱਲੇ ਸਾਡੇ ਸੇਵਾਦਾਰ ਸਪੈਦੇ ਲਿਆ ਦਿੱਤੇ ਵਿਚਾਰੇ ਖੇਤ 'ਚ ਪੱਟ ਗਏ। ਉਹ ਬੱਲੇ ਬੱਲੇ ਕਰਤੀ ਗਏ ਇੰਨੇ।
ਜਿੰਨੇ ਕੋ ਪੈਸਾ ਵਿੱਚ ਪੈਂਦੇ ਨੇ ਪਾ ਲਓ, ਬਾਕੀ ਐਵੇਂ ਪਾਣੀ ਪਾ ਕੇ ਰੱਖ ਦਿਆ ਜੇ।
ਲਓ ਜੀ, ਆਹ ਵੀਰ ਦੀ ਬੜੀ ਮਿਹਰਬਾਨੀ। ਆਹ ਪੰਡ ਲਿਆ ਦੀ ਸਪੈਦਿਆਂ ਦੀ ਤੇ ਅਸੀਂ ਲਿਫਾਫੇ ਲਾ ਕੇ ਤੇ ਵੰਡਾਂਗੇ ਤੇ ਜਿਹਨੂੰ ਸਪੈਦੇ ਚਾਹੀਦੇ ਨੇ ਦੇਣੇ ਇੱਕ ਦੋ ਹੀ ਨੇ, ਜ਼ਿਆਦਾ ਨਹੀਂ। ਤੇ ਕੀ ਨਾਂ ਤੁਹਾਡਾ?
ਸੁਲੱਖਣ। ਡਾਕਟਰ ਹੋਰ ਚਾਹੀਦੇ ਤੇ ਲੈ ਆਵਾਂਗੇ।
ਅੱਛਾ ਜੀ, ਆਹ ਸੁਲੱਖਣ ਸਿੰਘ ਕਹਿੰਦਾ ਵੀ ਹੋਰ ਵੀ ਚਾਹੀਦੇ, ਹੋਰ ਲਿਆ ਦਿਆਂਗੇ। ਤੇ ਆਹ ਸਾਡੀ ਨਰਸਰੀ ਜੀ। ਆਹ ਨਹਿਰ ਹੈ। ਇਹ ਆਪਣੀ ਫੌਜ ਵੀ ਸਰਵੇ ਕਰਦੀ ਫਿਰਦੀ ਸਾਰਾ ਹੀ, ਮੋਰਚੇ ਮੋਰਚੇ ਚੈੱਕ ਹੋ ਰਹੇ ਨੇ। ਇਸ ਤਰ੍ਹਾਂ ਕਿੰਨੇ ਕੁ ਹੋਣਗੇ ਤਕਰੀਬਨ ਤੇਰੇ ਹਿਸਾਬ ਨਾਲ? ਪੰਜਾਹ ਪੰਜਾਹ ਹੋਣਗੇ, ਸੌ ਸੌ?
ਹੋਵੇਗਾ।
ਅੱਛਾ, ਵਾਹ ਜੀ। ਆਇਆ ਸਰਦਾਰ, ਵੇਖਿਆ ਹੀ ਆ ਸਪੈਦੇ ਆ ਗਿਆ, ਆਇਆ ਕਰੀਏ ਸੇਵਾ।
ਮੇਜਰ ਆਈ ਠੀਕ ਹੈ, ਠੀਕ ਹੈ।
ਚੱਲ ਇਹ ਠੀਕ ਹੈ।
ਹਾਂ, ਇਹ ਠੀਕ ਹੈ, ਅੱਧੇ ਕੋ ਪਾ ਦੇ ਤੇ ਦੂਸਰਾ।
ਪਾਣੀ ਫਿਰ ਲਿਆਈਏ ਫਟਾਫਟ, ਪਾਣੀ ਨਾਲ ਹੁਣੇ ਲਾ ਦਈਏ ਫਟਾਫਟ।
ਇਹ ਅੱਜ ਪਾਣੀ ਕੋਈ ਨਹੀਂ ਪਾਇਆ, ਰਾਤੀ ਤੇ ਪਾਇਆ ਵਾ।
ਅੱਛਾ, ਆਵਾਂ।
ਮੇਜਰ ਬਹੁਤ ਨਾਲ ਲਈ ਜਾ ਤੇ ਜਾ ਆਪਣੇ ਘਰੋਂ ਪਾਣੀ ਦੇ ਫਿਰ ਦੋ ਬਾਲਟੀਆਂ ਭਰ ਲਿਆ। ਮੇਜਰ ਖਾਡੇ ਚ ਭਰ ਲਿਆ ਉਹਨੇ ਪਰ ਕੇ ਮਿੰਟ ਲੱਗ ਜਾ ਵਿੱਚੋਂ।
ਆਇਓ ਲਾੜੀਆਂ ਵਾਲੇ, ਆਇਓ ਆਇਓ ਆਇਓ, ਫਟਾਫਟ ਆਇਓ, ਕੋਈ ਸੇਵਾ ਕਰਾ ਦਿਓ।
ਪੈਦੇ ਲਾਈਏ।
ਸਪੈਦੇ ਦੀ ਆ ਸੇਵਾ ਆਈ ਹੈ, ਬਾਈ ਨੇ ਬੜੀ ਮਿਹਨਤ ਕਰਕੇ ਲਿਆਂਦੇ ਲਿਆ ਦਿੱਤੇ ਨੇ, ਇਹਨੇ ਸੁੱਕ ਜਾਣੇ ਨੇ। ਤੇ ਫਟਾਫਟ ਆਇਓ।
ਠੀਕ ਹੈ।
ਹੋਰ ਰੱਖੀ ਤੇ ਪਾਣੀ ਪਾ ਦਿਆਂਗੇ।
ਪਾਣੀ ਸਰਦਾਰ ਨੂੰ ਪਾਣੀ ਭੇਜੀ, ਲੈ ਆਵੇ।
ਹੋਰ ਮੇਜਰ ਗਿਆ ਉਹਦੇ ਨਾਲ, ਜਾ ਜਾ ਬਾਲਟੀ ਚੱਕੀ ਲੈ।
ਆਹ ਸਪੈਦੇ ਜੀ।
ਇਹਨਾਂ ਦੀ ਲੱਗੀ ਪਈ।
ਹਾਂ, ਇਹਨਾਂ ਚ ਟਾਲੀ ਦੇ ਬੀੜ ਆਹ ਲਫਾਫਾ ਚੱਕ ਲੈ ਦਲੀਪ ਨੇ।
ਇਹ ਸਾਰੇ ਮੋਰਚੇ ਚੈੱਕ ਹੋ ਰਹੇ ਜੀ। ਅਸੀਂ ਸਫੈਦਿਆਂ ਸੇਵਾ ਕਰ ਰਹੇ, ਫੌਜ ਆਦੀ ਸੇਵਾ ਕਰ ਰਹੀ ਜੀ।
ਉਹ ਦੇਸ਼ ਦੀ ਸੇਵਾ,
ਉਹ ਦੇਸ਼ ਦੀ ਸੇਵਾ ਤੇ ਅਸੀਂ ਇਹ ਵੀ ਇਹ ਇਹ ਵੀ ਦੇਸ਼ ਦੀ ਵੀ ਸਾਰੀ ਸੇਵਾ ਜੀ,
ਅਸੀਂ ਦੇਸ਼ ਦੀ ਵੈਸੇ ਕਰਦੇ ਪਏ ਹਾਂ, ਅਸੀਂ ਇਹਨਾਂ ਦੀ ਸੇਵਾ, ਇਹ ਦੇਸ਼ ਦੀ ਸੇਵਾ।
ਕਿਉਂਕਿ ਨੇੜੇ ਹੀ ਪਾਕਿਸਤਾਨ ਪੈ ਜਾਂਦਾ ਜੀ, ਤੇ ਤਾਂ ਕਰਕੇ ਆ ਮੋਰਚੇ ਬਣੇ। ਲਓ ਜੀ, ਸੁਲੱਖਣ ਸਿੰਘ ਨਾਲ ਸੇਵਾ ਵੀ ਕਰਾ ਰਿਹਾ ਜੀ। ਤੇ ਚੰਨ ਸਿੰਘ ਤਾਂ ਫਿਰ ਤੁਹਾਨੂੰ ਪਤਾ ਹੀ, ਚੌਵੀ ਘੰਟੇ ਸਰਵਿਸ ਸਿੰਘ ਚੰਨ ਸਿੰਘ।
ਕਿੰਨਾ ਰੱਬਾ ਚਾਹੀਦਾ ਹੋਰ।
ਉਹ ਚੰਨ ਆ ਗਿਆ, ਹੋ ਗਿਆ ਸਫੈਦਾ ਡਿੱਗ ਪਿਆ ਨੀ ਯਾਰ ਨਾਲ।
ਸਟੈਂਡ ਲਾ ਕੇ ਰੱਖ ਦੇਣਾ ਸੀ ਨਾ ਮੋਬਾਈਲ ਨੂੰ।
ਹਾਂ
ਅਸਲ 'ਚ ਸਫੈਦਿਆਂ ਦਾ ਕੋਈ ਨੁਕਸਾਨ ਨਹੀਂ ਗਾ। ਅਸੀਂ ਇਹਦੇ ਬਾਰੇ ਪਹਿਲਾਂ ਬਹੁਤ ਵੀਡੀਓ ਵੇਖੀਆਂ ਨੇ, ਚਰਚੇ ਸੁਣੇ ਨੇ, ਉਸ ਤੋਂ ਬਾਅਦ ਹੀ ਅਸੀਂ ਸਫੈਦਿਆਂ ਦੇ ਫੈਸਲਾ ਲਿਆ ਏ, ਨਹੀਂ ਤਾਂ ਅਸੀਂ ਸਫੈਦਿਆਂ ਦੇ ਖਿਲਾਫ ਸੀ ਪਹਿਲਾਂ।
ਅੱਛਾ ਜੀ, ਹਾਂ ਹਾਂ ਪਰ ਸਫੈਦੇ ਉੱਚੇ ਚੜ੍ਹ ਜਾਂਦੇ ਨੇ, ਪੰਛੀ ਪੁੰਛੀ ਵਧੀਆ ਆਲਣੇ ਲਾ ਲੈਂਦੇ ਨੇ ਇਹਨਾਂ ਤੇ ਨਾ, ਤੇ ਛੇਤੀ ਪੰਛੀ ਸੜਦੇ ਨੇ।
ਜਿੰਨਾ ਕੁ ਇਹਦੇ ਬਾਰੇ ਦੱਸਿਆ ਗਿਆ, ਇਹ ਉਹਨਾਂ ਨੁਕਸਾਨ ਨਹੀਂ ਕਰਦੇ ਜੀ,
ਹੂੰ ਹੂੰ
ਇਹਨਾਂ ਦਾ ਨੁਕਸਾਨ ਹੈਗਾ।
ਇਹ ਬਦਨਾਮ ਨੇ, ਨੁਕਸਾਨ ਹੈ ਹੀ ਨਹੀਂ। ਜੇ ਅਸੀਂ ਵੀਡੀਓ ਵੇਖੀਏ,
ਆਹ ਉਹ ਉਹ ਸਾਹਮਣੇ ਸੀ, ਕਿੰਨੇ ਦਾ? ਬੱਤੀ ਹਜ਼ਾਰ ਦਾ ਗਿਆ ਸੀ ਸਫੈਦਾ ਆਹ ਸਾਹਮਣੇ।
ਅੱਛਾ।
ਔਰ ਇੱਥੇ ਹੁਣ ਸਫੈਦੇ ਫਿਰ ਲੱਗੇ ਖੜੇ ਨਾ, ਇਹ ਤੇ ਬੱਤੀ ਹਜ਼ਾਰ ਦਾ, ਬਾਈ ਪੈਂਤੀ ਹਜ਼ਾਰ ਲੱਗ ਗਿਆ ਹੁੰਦਾ। ਤੇ ਚਲੋ ਰੁੱਖ ਲਾਓ, ਕਿਸੇ ਤਰ੍ਹਾਂ ਲਾਓ ਸਹੀ।
ਡਾਟਾ ਹੋਰ ਆਂਗਾ ਨਹੀਂ, ਬਾਈ ਤੇਈ ਹਜ਼ਾਰ ਦਾ ਤਾਂ ਮੈਂ ਪਿਛਲੇ ਹਾਲ ਵਿੱਚ ਹੈ।
ਅੱਛਾ ਲੈ, ਤੇ ਆਹ ਸਾਹਮਣੇ ਦੱਸੀ ਨਾ ਬੱਤੀ ਹਜ਼ਾਰ ਦਾ।
ਹਾਂ,
ਕੋਈ ਨਾ ਕੋਈ ਰੁੱਖ ਲਾਈ ਰੱਖੋ
ਨਾਲੇ ਸ਼ਾਮ ਆਣੋ
ਛਾਂ। ਤੇ ਉਹਦਾ ਚੰਨ ਨੇ ਅੱਗੇ ਵੀ ਗੱਲ ਕੀਤੀ ਏ।
ਅਸੀਂ ਮੁੱਦੇ ਦੀ ਗੱਲ ਅੱਗੇ ਕਰ ਦਿੱਤੀ ਏ ਵੀ ਆਪ ਦੇ ਬਾਲਣ ਦੀ ਲੋੜ ਪੈਣੀ ਪੈਣੀ ਏ, ਆਪ ਦਾ ਪ੍ਰਬੰਧ ਜ਼ਰੂਰ ਕਰਾਂਗੇ।
ਆਹੋ ਤਾਂ ਹਰ ਇੱਕ ਨੇ ਜਾਣਾ ਹੀ ਜਾਣਾ, ਇਸੇ ਰਾਹ ਜਾਣਾ, ਲੱਕੜ ਤੋਂ ਬਿਨਾਂ ਨਹੀਂ ਸਰਨਾ ਇਹ।
ਹਾਂ,
ਤੇ ਤਾਂ ਤੈਨੂੰ ਕਹਿੰਦੇ ਵੀ ਰੁੱਖ ਕੋਈ ਨਾ ਕੋਈ ਇੱਕ ਦੋ
ਮੈਂ ਅੱਗੇ ਵੀਡੀਓ ਪਾਈ ਤੇਰੇ ਹੁਣ ਕਰਾਂਗੇ,
ਹਰੇਕ ਜਨਮ ਦਿਨ ਤੇ ਇੱਕ ਰੁੱਖ ਲਾ ਤਾ ਕਰੋ। ਵਿਆਹ ਵਾਲੇ ਤਰੀਕ ਲਿਖ ਲਓ ਵੀ ਇਹ ਤਰੀਕ ਨੂੰ ਸਾਡਾ ਵਿਆਹ ਆਇਆ ਸੀ, ਉਦੋਂ ਇੱਕ ਦੋ ਰੁੱਖ ਲਾ ਤੇ ਬਸ ਜੀ ਬਸ।
ਕੋਈ ਬਹਾਨਾ ਹੀ ਬਣਾਉਣਾ ਹੈ ਰੁੱਖ ਲਾਉਣ ਦਾ।
ਤੇ ਰੁੱਖ ਅਸੀਂ ਪਹੁੰਚਾ ਦਿਆਂਗੇ, ਤੇ ਫੋਨ ਕਰ ਤੇ ਤੁਹਾਡੇ ਪੈਸੇ ਨਹੀਂ ਲੱਗਣੇ, ਸਾਨੂੰ ਐਡਰੈਸ ਦੱਸ ਦਿਓ। ਬਾਕੀ ਸਫੈਦੇ ਜਾਨ ਇੱਕ ਦੋ ਤੋਂ ਬਾਅਦ ਨਹੀਂ ਦੇਣੇ ਆਪਾਂ।
ਨਾ ਜੀ,
ਹਾਂ, ਹੁਣ ਇੱਕੋ ਬੰਦਾ ਆਵੇ ਤਾਂ ਮੈਨੂੰ ਚਾਲੀ ਪੰਜਾਹ ਸਫੈਦਾ ਚਾਹੀਦਾ।
ਕੌਣ ਹੈ? ਬੀੜ ਵਾਲੇ ਵਿੱਚ ਵੀਡੀਓ ਤੇ ਬੋਲੀ ਜਾਂਦੇ।
ਆ ਜੱਟ ਸੇਵਾ ਕਰਦਾ ਪਿਆ ਆਇਆ ਅੱਜ ਬੀੜਾ ਬੜਾ ਬੰਦ ਹੈ।
ਲਓ ਜੀ, ਮੇਜਰ ਸਿੰਘ ਫਿਰ ਆ ਗਿਆ। ਓ ਸਰਦਾਰ ਵੀ ਆ ਗਈ ਆ। ਸਰਦਾਰ ਫੜ ਕਰ ਹੈਲਪ।
ਕਰਨੇ ਆ।
ਹੋਰ?
ਪਾਣੀ।
ਉਹ ਕਰੋ।
ਚਲੋ ਠੀਕ ਹੈ ਜੀ।
ਲਾਲ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗਰਮੀ ਵੀ ਬੜੀ ਹੈ। ਚੰਨ, ਕਿੰਨਾ ਟਾਈਮ ਹੋ ਗਿਆ?
ਟਾਈਮ ਤਾਂ ਨਹੀਂ ਮੈਂ ਵੇਖਿਆ।
ਨਾ, ਇੱਕ ਵੱਜ ਗਿਆ ਜੀ, ਇੱਕ ਮਈ।
ਸਰਦਾਰਾ, ਲਫਾਫੇ ਫੜਾ ਵੱਡੇ ਵੱਡੇ ਵਿੱਚੋਂ ਚੁੱਕ ਕੇ।
ਤੇ ਧੁੱਪ ਤਾਂ ਤੁਹਾਨੂੰ ਪਤਾ ਹੀ ਕਿੰਨੀ ਪੈ ਰਹੀ ਹੈ, ਪਰ ਫਿਰ ਵੀ ਅਸੀਂ
ਹਾਂ, ਇਹੋ ਜਿਹੇ ਮੇਜਰ ਫੜਾਈ ਆ। ਇੱਥੇ ਬੈਠ ਜਾਓ, ਇੱਕ ਜਣਾ ਹੋਰ ਬੈਠ ਜਾਓ।
ਜਿਹੜੇ ਸਾਡੇ ਆ ਜਿਹੜੇ ਸਾਡੇ ਹੱਥ ਦੇ ਰੁੱਖ ਲੱਗੇ ਸੀ, ਬੱਲੇ ਬੱਲੇ ਹੋਈ ਵੀ। ਠੀਕ ਹੈ ਜੀ।
ਗਰਮੀ ਨਹੀਂ ਲੱਗ ਰਹੀ ਡਾਕਟਰ ਸਾਹਿਬ ਇੱਥੇ?
ਨਾ, ਇਹਦਾ ਮਤਲਬ ਨਹੀਂ ਕਿ ਠੀਕ ਹੈ ਜੀ।